ਲਓ ਬਈ ਸਾਥੀਓ, ਆਓ ਹੱਸੀਏ ਪ੍ਰੋਗਰਾਮ ਵਿੱਚ ਆਪ ਜੀ ਦਾ ਸਵਾਗਤ ਹੈ। ਉਹ ਹੋਇਆ ਇਸ ਤਰ੍ਹਾਂ ਜੀ ਕਿ ਪਤੀ ਪਤਨੀ ਸੌਂ ਰਹੇ ਸੀ। ਪਤਨੀ ਕਹਿੰਦੀ, ਮੈਂ ਕਿਹਾ ਜੀ, ਮੇਰੇ ਵੱਲ ਮੂੰਹ ਕਰਕੇ ਸੌਵੋ ਨਾ, ਮੇਰੇ ਵੱਲ ਮੂੰਹ ਕਰਕੇ ਸੌਵੋ, ਮੈਨੂੰ ਡਰ ਲੱਗਦਾ। ਤੇ ਪਤੀ ਕਹਿੰਦਾ, ਬਸ ਆਪਣੇ ਬਾਰੇ ਹੀ ਸੋਚਿਆ ਕਰ, ਮੈਂ ਭਾਵੇਂ ਡਰ ਨਾਲ ਮਰ ਜਾਵਾਂ। ਪਤਨੀ ਕਹਿਣ ਲੱਗੀ ਪਤੀ ਨੂੰ, ਤੁਸੀਂ ਕੱਲ੍ਹ ਰਾਤ ਨੂੰ ਨੀਂਦਰ ਵਿੱਚ ਮੈਨੂੰ ਗਾਲ੍ਹਾਂ ਕੱਢ ਰਹੇ ਸੀ। ਤੁਸੀਂ ਰਾਤ ਨੂੰ ਨੀਂਦਰ ਵਿੱਚ ਮੈਨੂੰ ਗਾਲ੍ਹਾਂ ਕੱਢ ਰਹੇ ਸੀ। ਤੇ ਪਤੀ ਕਹਿਣ ਲੱਗਿਆ, ਇਹ ਤੇਰਾ ਵਹਿਮ ਹੈ, ਮੈਂ ਉਦੋਂ ਜਾਗਦਾ ਸੀ। ਰਸੋਈ ਵਿੱਚ ਨਾ ਕੁਝ ਟੁੱਟਣ ਦੀ ਆਵਾਜ਼ ਆ ਰਹੀ ਸੀ। ਪਤਨੀ ਨੂੰ ਗੁੱਸਾ ਚੜ੍ਹਿਆ ਸੀ ਤੇ ਰਸੋਈ ਵਿੱਚ ਕੁਝ ਟੁੱਟਣ ਦੀ ਆਵਾਜ਼ ਆ ਰਹੀ ਸੀ। ਪਤੀ ਕਹਿਣ ਲੱਗਿਆ, ਇਹ ਰਸੋਈ ਵਿੱਚ ਕੀ ਟੁੱਟ ਰਿਹਾ ਏ? ਪਤਨੀ ਕਹਿਣ ਲੱਗੀ, ਤੁਹਾਡੇ ਵਾਅਦੇ ਟੁੱਟ ਰਹੇ ਨੇ। ਇੱਕ ਵਾਰੀ ਪਤੀ ਪਤਨੀ ਸੁੱਤੇ ਹੋਏ ਸੀ ਤੇ ਪਤੀ ਨੂੰ ਨਾ ਨੀਂਦਰ ਨਹੀਂ ਸੀ ਆ ਰਹੀ। ਉਹ ਕਰਵਟਾਂ ਬਦਲਦਾ ਰਿਹਾ ਤੇ ਕਹਿਣ ਲੱਗਿਆ ਪਤਨੀ ਨੂੰ, ਮੈਨੂੰ ਨੀਂਦਰ ਨਹੀਂ ਆ ਰਹੀ। ਪਤਨੀ ਕਹਿੰਦੀ ਏ, ਫਿਰ ਉੱਠ ਬਹਵੋ, ਤੁਰ ਲਵੋ, ਇੰਜ ਕਰੋ, ਰਸੋਈ ਵਿੱਚ ਜਾ ਕੇ ਭਾਂਡੇ ਮਾਂਜ ਲਓ। ਪਤੀ ਘੁਰਾੜੇ ਮਾਰਨ ਲੱਗ ਪਿਆ। ਪਤਨੀ ਕਹਿੰਦੀ, ਹੁਣ ਕੀ ਸੱਪ ਸੁੰਘ ਗਿਆ ਜੇ, ਹੁਣੇ ਤਾਂ ਤੁਸੀਂ ਬੋਲ ਰਹੇ ਸੀ। ਪਤੀ ਕਹਿੰਦਾ, ਤੂੰ ਤਾਂ ਜਾਣਦੀ ਈ ਐ, ਮੈਨੂੰ ਨੀਂਦਰ ਵਿੱਚ ਬੋਲਣ ਦੀ ਆਦਤ ਹੈ। ਪਤਨੀ ਕਹਿੰਦੀ, ਉਠੋ, ਉੱਠ ਕੇ ਨਾਸ਼ਤਾ ਬਣਾਓ, ਉਠੋ, ਉੱਠ ਕੇ ਨਾਸ਼ਤਾ ਬਣਾਓ। ਪਤੀ ਉੱਠਿਆ, ਜੁੱਤੀ ਪਾ ਲਈ ਤੇ ਬਾਹਰ ਜਾਣ ਲੱਗਿਆ। ਪਤਨੀ ਕਹਿੰਦੀ, ਕਿੱਥੇ ਚੱਲੇ ਹੋ? ਕਹਿੰਦਾ, ਮੈਂ ਵਕੀਲ ਕੋਲ ਚੱਲਿਆ, ਮੈਂ ਤੈਨੂੰ ਤਲਾਕ ਦੇ ਦੇਣਾ। ਵਕੀਲ ਕੋਲ ਜਾ ਰਿਹਾ, ਤੈਨੂੰ ਤਲਾਕ ਦੇ ਦੇਣਾ। ਅੱਧੇ ਘੰਟੇ ਬਾਅਦ ਵਾਪਸ ਆਇਆ ਤੇ ਸਿੱਧਾ ਰਸੋਈ ਵਿੱਚ ਚਲਾ ਗਿਆ, ਜਾ ਕੇ ਸਬਜ਼ੀਆਂ ਕੱਟਣ ਲੱਗ ਪਿਆ। ਪਤਨੀ ਕਹਿੰਦੀ, ਕੀ ਗੱਲ, ਹੋ ਆਏ ਹੋ ਵਕੀਲ ਕੋਲੋਂ, ਤਲਾਕ ਦੇਣ ਗਏ ਸੀ? ਪਤੀ ਕਹਿੰਦਾ, ਹਾਂ ਗਿਆ ਸੀ, ਪਰ ਵਕੀਲ ਨਾ ਬਿਜ਼ੀ ਸੀ, ਉਹ ਭਾਂਡੇ ਮਾਂਜ ਰਿਹਾ ਸੀ। ਹੁਣ ਮੈਂ ਦੱਸਣਾ ਚਾਹੁੰਦਾ ਕਿ ਭਾਂਡੇ ਮਾਂਜਣ ਦਾ ਫਾਇਦਾ ਵੀ ਹੁੰਦਾ ਜੇ।
ਇੱਕ ਪਤੀ ਭਾਂਡੇ ਮਾਂਜ ਰਿਹਾ ਸੀ ਤੇ ਗੁਆਂਢਣ ਆ ਗਈ। ਗੁਆਂਢਣ ਆ ਗਈ, ਉਹਨੇ ਦੇਖਿਆ ਬਈ ਪਤੀ ਭਾਂਡੇ ਮਾਂਜ ਰਿਹਾ ਮੇਰੀ ਪੜੋਸਣ ਦਾ, ਤੇ ਉਹ ਉਹਦੀ ਪਤਨੀ ਨੂੰ ਕਹਿੰਦੀ, "ਕਾਸ਼ ਮੇਰਾ ਵੀ ਪਤੀ ਇਹੋ ਜਿਹਾ ਹੁੰਦਾ।" ਉਹ ਜਦੋਂ ਚਲੀ ਗਈ ਤਾਂ ਪਤਨੀ ਨੇ ਪਤੀ ਨੂੰ ਡਾਂਟਿਆ, "ਖਬਰਦਾਰ ਜੇ ਅੱਗੋਂ ਲਈ ਤੁਸੀਂ ਭਾਂਡੇ ਮਾਂਜੇ।" ਖੁਸ਼ ਰਹੋ, ਹੱਸਦੇ ਰਹੋ, ਹਸਾਂਦੇ ਰਹੋ। Thank you so much.